कचे काधे पोल करो ठेकदारी सिस्टम बंदि करो पकी नौकरी पकी नौकरी ਅੱਜ ਪੰਜਾਬ ਰੋੜੇ ਪਨਵਾਸੇ ਪੀਆਰਟੀਸੀ ਨੇ ਪੂਰੇ ਪੰਜਾਬ ਦੇ ਵਿੱਚ ਔਰ ਦਸ ਤੋਂ ਲੈ ਕੇ 12 ਵਜੇ ਤੱਕ ਬੱਸ ਸਟੈਂਡ ਬੰਦ ਕਰਨ ਦਾ ਸੈਂਟਰ ਬਾਡੀ ਨੇ ਦਿੱਤੇ ਸੀ ਹੁਕਮ ਉਹਦੇ ਕਾਰਨੀਆਂ ਅਸੀਂ ਬੰਦ ਕੀਤਾ ਵਾ ਕਾਰਨ ਇਹ ਆ ਕਿ ਬਾਰ-ਬਾਰ ਸਰਕਾਰ ਜਿਹੜੀ ਆ ਸਾਡੇ ਨਾਲ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਉਹ ਮੀਟਿੰਗਾਂ ਬੀਜੇ ਇੱਕ ਮਹੀਨੇ ਦਾ ਟਾਈਮ ਲੈ ਕੇ ਜੋ ਸਾਡੇ ਜਿਹੜੀਆਂ ਮੰਗਾ ਜਿਹੜੀਆਂ ਨਹੀਂ ਸਾਨੂੰ ਰੈਗੂਲਰ ਕਰਦੇ ਕੋਟਾ ਠੇਕੇਦਾਰੀ ਸਿਸਟਮ ਇਹ ਸਰਕਾਰ ਕਹੀ ਸੀ ਨਹੀਂ ਬੰਦ ਕਰਾਂਗੇ ਔਰ ਇਹੋ ਸਰਕਾਰ ਜਿਹੜੀ ਆ ਦੋ ਦੋ ਠੇਕੇਦਾਰ ਲੈ ਕੇ ਆ ਰਹੀ ਆ ਤੇ 15 15 20 ਸਾਲ ਹੋ ਗਏ ਲੋਕਾਂ ਨੂੰ ਫੱਜਲ ਖਰਾਬ ਹੁੰਦਿਆਂ ਨੂੰ ਉਹ ਉਲਟਾ ਜਿਹੜਾ ਵਾ ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੇ ਮੰਨਦੇ ਵੀ ਆ ਤੇ ਤੁਹਾਡਾ ਜਿਹੜੀ ਆ ਬਿਲਕੁਲ ਮੰਦ ਸਹੀ ਆ ਔਰ ਕਾਰਵ ਨਹੀਂ ਰਹੇ ਇਸ ਕਾਰਨ ਹੀ ਜਿਹੜੀ ਆ ਅੱਜ ਇਹ ਪੂਰੇ ਪੰਜਾਬ ਦੇ ਬਸ ਸਟਾਪ ਬੰਦ ਕੀਤੇ ਸੀ ਔਰ ਜੇ ਨਹੀਂ ਸਰਕਾਰ ਕਰਦੀ ਕੁਛ ਪੁਰਾ 7 8 9 ਨੂੰ ਪਾਈ ਹੜਤਾਲ ਕਰਕੇ ਤੇ ਧਰਮ ਨਿਰਵਰਸਾਂ ਜਿਹੜੇ ਕਰਾਂਗੇ ਉਹ ਜਿਹੜੇ ਸਾਡੇ ਗੁਪਤਿਆ ਜਿਹੜੇ ਘਰ ਨਾਲ ਕਿਸੇ ਵੀ ਕਿਹੜੀ ਗਾੜੀ ਲਾਉਣਾ ਵਾ ਉਹ ਸਾਡੇ ਕੋਲ ਕੋ ਟੈਕਸ਼ਨ ਹੈ ਦੇਖੋ ਜੀ ਮੈਂ ਪੰਜਾਬ ਰੋਡ ਦੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25 11 ਦਾ ਸਰਪ੍ਰਸ ਪ੍ਰਦੀਪ ਕੁਮਾਰ ਔਰ ਇਹ ਸਾਡੇ ਸੂਬਾ ਪ੍ਰਧਾਨ ਪ੍ਰਦੀਪ ਸਿੰਘ ਗਿੱਲ ਸਾਡੀ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਹੈ ਕਿ 2 ਘੰਟੇ ਪ੍ਰਦਰਸ਼ਨ ਕਰਨਾ ਹੈ ਬੱਸ ਸਟੈਂਡ ਬੰਦ ਕਰਕੇ ਕਿਉਂਕਿ ਸਾਡੇ ਬਾਰ ਬਾਰ ਕਮੇਟੀਆਂ ਬਣਾਈਆਂ ਜਾਂਦੀਆਂ ਜਿਹਦੇ ਵਿੱਚ ਸਾਨੂੰ ਵਾਦਾ ਕੀਤਾ ਗਿਆ ਹੈ ਕਿ ਬਜਟ ਸੈਕਸ਼ਨ ਦੇ ਵਿੱਚ ਟਰਾਂਸਪੋਰਟ ਵਿਭਾਗ ਨੂੰ ਵਾਸਤੇ ਪੈਸੇ ਰੱਖੇ ਜਾਣਗੇ ਨਵੀਆਂ ਬੱਸਾਂ ਪਾਵਾਂਗੇ ਨਵੀਆਂ ਨੌਕਰੀਆਂ ਦਾ ਪ੍ਰਬੰਧ ਕਰਾਂਗੇ ਪਰ ਸਾਡੇ ਬਜਟ ਸੈਕਸ਼ਨ ਦੇ ਵਿੱਚ ਕੋਈ ਵੀ ਪੈਸਾ ਨਹੀਂ ਰੱਖਿਆ ਗਿਆ ਟਰਾਂਸਪੋਰਟ ਵਿਭਾਗ ਨੂੰ ਇਗਨੋਰ ਕੀਤਾ ਗਿਆ ਬਿਲਕੁਲ ਕਿਉਂਕਿ ਅਸੀਂ ਇੰਨੀਆਂ ਸਫਰ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦੇ ਰਹੇ ਹਾਂ ਸਾਡੀਆਂ ਬੱਸਾਂ ਦੇ ਵਿੱਚ ਜਿਹੜੇ ਆ ਪੁਰਜ਼ੇ ਪੂਰੇ ਨਹੀਂ ਮਿਲਦੇ ਸਪੇਅਰ ਪਾਰਟ ਦੀ ਕਮੀ ਹੈ ਟਿਆਰ ਪਾੜ ਰਹੇ ਨੇ ਲੋਕਾਂ ਨੇ ਸੱਟਾਂ ਲੱਗ ਰਹੀਆਂ ਤੇ ਜਥੇਬੰਦੀ ਨੇ ਮੰਗ ਕੀਤੀ ਸੀ ਬੱਸਾਂ ਪਾਓ ਔਰ ਕਰਮਚਾਰੀਆਂ ਨੂੰ ਪੱਕੇ ਕਰੋ ਫੇਕ ਕਿਦਾਰੀ ਸਿਸਟਮ ਬੰਦ ਕਰੋ ਪਰ ਸਾਡੇ ਨਾਲ ਵਾਦਾ ਖਲਾਫੀ ਕੀਤੀ ਗਈ ਹਰ ਵਾਰੀ ਜਿਹੜੇ ਇਹਦੇ ਵਿੱਚ 2 ਘੰਟੇ 3 April 2025 ਨੂੰ 2 ਘੰਟੇ 10 ਤੋਂ 12 ਬੰਦ ਕਰਨ ਦਾ ਬਰਸ਼ਣ ਕਰਕੇ ਪ੍ਰੋਗਰਾਮ ਲਿਖਿਆ ਗਿਆ ਸੀ ਔਰ 7 8 9 April 2025 ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਟ੍ਰਾਂਸਪੋਰਟ ਕੰਮੇ ਪੀਆਰਟੀਸੀ ਦੇ ਪੰਜਾਬ ਰੋਡ ਦੇ ਚੰਨ ਬੱਸ ਬੰਦ ਕਰਕੇ ਹੜਤਾਲ ਕਰਕੇ ਮੁੱਖ ਮੰਤਰੀ ਘਰ ਦਾ ਜਾਂ ਦਫਤਰ ਦਾ ਘਰਾਹ ਕਰਾਂਗੇ ਕੁਝ ਸਾਡੇ ਗੁਪਤ ਵੀ ਫੈਸਲੇ ਹੈਗੇ ਜਿਹੜੇ ਅਸੀਂ ਜਨਤਕ ਨਹੀਂ ਕਰਨੇ ਇਸ ਕਰਕੇ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਜੋ ਕਿ ਸਫਲ ਹੈ ਔਰ ਬਜਟ ਸੈਕਸ਼ਨ ਦੀਆਂ ਕਾਪੀਆਂ ਜੜੀਆਂ ਨੇ ਉਹਨਾਂ ਦਾ ਅਸੀਂ ਦਾ ਸੰਸਕਾਰ ਕੀਤਾ ਕਿਉਂਕਿ ਸਾਡੇ ਵਾਸਤੇ ਉਹ ਮਿਲੂਣੇ ਸੀ ਅਗਲਾ ਸਟਾਪ ਨਾ ਜਨਾਬ ਨੂੰ ਦੱਸ ਚੁੱਕਿਆ ਨੇ 7 8 9 ਅਪ੍ਰੈਲ 2025 ਸੰਪੂਰਨ ਤੌਰ ਤੇ ਪੰਜਾਬ ਦੇ ਜਿਹੜੇ ਟ੍ਰਾਂਸਪੋਰਟ ਕਾਮੇ ਨੇ ਉਹ ਬੰਦ ਕਰਨਗੇ ਹੜਤਾਲ ਕਰਨਗੇ ਔਰ ਮੈਂ ਆਮ ਜਨਤਾ ਨੂੰ ਵੀ ਸੂਚਿਤ ਕਰਨਾ ਮਾਫੀ ਮੰਗਨਾ ਤੁਹਾਡੇ ਕੋਲੋਂ ਕਿ ਜੇ ਕੋਈ ਤਕਲੀਫ ਜਾਂ ਆਪਣੀ ਦੁੱਖ ਨੀਤਾਂ ਨੂੰ ਹੁੰਦੀ ਹੈ ਤੁਹਾਡੇ ਵਾਸਤੇ ਮਾਫੀ ਚਾਹੁੰਦੇ ਆ ਕਿਉਂਕਿ ਸਰਕਾਰ ਜਿਹੜੀ ਹੈ ਪੱਕੀ ਨਹੀਂ ਕਰ ਰਹੀ ਕਰਮਚਾਰੀਆਂ ਨੂੰ ਉਲਟਾ ਕਿਲੋਮੀਟਰ ਸਕੀਮਾਂ ਪਾ ਰਹੀ ਹੈ ਕਿਲੋਮੀਟਰ ਸਕੀਮ ਬਸ ਜਿਹੜੀ ਇੱਕ ਪ੍ਰਾਈਵੇਟ ਮਾਲਕ ਪਾਉਂਦਾ ਹੈ 5 ਸਾਲ ਦੇ ਵਿੱਚ ਉਹ ਪੈਸੇ ਪੂਰੇ ਕਰਕੇ ਕਰੋੜਾਂ ਰੁਪਏ ਲੈ ਜਾਊਗਾ ਜੀਐਸਟੀ ਦੇ ਨਾਮ 'ਤੇ ਜੀ ਸਰਕਾਰ ਆਪਣੀ ਬੱਸ ਪਾਉਂਦੀ ਹੈ ਤੇ 15 ਸਾਲ ਚੱਲੇਗੀ ਔਰ ਉਹਦੇ ਨਾਲ 7-8 ਬੰਦੇ ਨੂੰ ਕਰਮਚਾਰੀ ਨੇ ਨੌਕਰੀ ਵੀ ਮਿਲੂਗੀ ਤੁਹਾਡੇ ਪੁੱਤ-ਪਧੀਆਂ ਨੂੰ ਭੈਣ-ਭਰਾਵਾਂ ਨੂੰ ਸਾਡਿਆਂ ਨੂੰ ਇਸ ਕਰਕੇ ਸਾਰੇ ਪੰਜਾਬ ਦਾ ਸਮੂਹ ਤੌਰ ਤੇ ਸਮਰਥਨ ਚਾਹੀਦਾ ਸਾਨੂੰ ਮੈਂ ਧੰਨਵਾਦ ਕਰਦਾ ਹਾਂ ਕੱਲ ਇੱਕ ਪਤਾ ਲੱਗਾ ਸੀ ਆਹ ਵਾਲੇ ਕੋਈ ਬੰਦਾ ਵੀ ਸੁਣਿਆ ਮੈਂ ਕਦੇ ਸਾਡੇ ਡਾਕਟਰ ਦਾ ਨਹੀਂ ਸੀ ਜੀ ਕੋਈ ਵੀ ਮੇਰੀ ਨੌਲੇਜ ਤਾਂ ਨਹੀਂ ਹੈ ਬਾਹਰ ਵਿੱਚ ਕੋਈ ਗੱਲ ਹੋਈ ਹੋਵੇ ਤਾਂ ਕਹਿ ਨਹੀਂ ਸਕਦੇ